ਅੱਜ ਜਿਹੜੀ ਮੈਂ ਗੱਲ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਮੈਂ ਆਪਣੇ ਵਰਕ ਦੀ ਇਹ ਗੱਲ ਕਰ ਰਿਹਾ ਕਿ ਮੇਰਾ ਕੰਮ ਕੀ ਹੈ ਸਾਨੂੰ ਸਮਾਜ ਵੀ ਸਮਾਜ ਦੀ ਸੇਵਾ ਵੀ ਕਰਨੀ ਚਾਹੀਦੀ ਤੇ ਪਰਿਵਾਰ ਦੀ ਸੇਵਾ ਵੀ ਕਰਨੀ ਚਾਹੀਦੀ ਹੈ ਪਰਿਵਾਰ ਦੀ ਸੇਵਾ ਕਰਾਂਗੇ ਤਾਂ ਅਸੀਂ ਸਮਾਜ ਦੀ ਸੇਵਾ ਕਰਾਂਗੇ ਜੇ ਅਸੀਂ ਘਰੋਂ ਹੀ ਭੁੱਖਿਆ ਦਾ ਪਰਿਵਾਰ ਦੀ ਸੇਵਾ ਕਿੱਥੋਂ ਕਰ ਲਾਂਗੇ ਹੈਨਾ ਇਸ ਕਰਕੇ ਮੈਂ ਮਨਪ੍ਰੀਤ ਵੀਰ ਦੇ ਨਾਲ ਕੰਮ ਕੀਤਾ 2017 ਤੋਂ ਵੀਰ ਨੇ ਚੈਨਲ ਚਲਾਇਆ ਤੇ ਉਹਨਾਂ ਦੇ ਮੈਂ ਨਾਲ ਰਿਹਾ ਪ੍ਰੋਗਰਾਮਾਂ ਤੇ ਜਾਂਦੇ ਰਹੇ ਮਨਪ੍ਰੀਤ ਦੇ ਨਾਲ ਤੇ ਮਨਪ੍ਰੀਤ ਨੇ ਮੈਨੂੰ ਕਹਤਾ ਵੀ ਆਪਣਾ ਚੈਨਲ ਚਲਾ ਲਾ ਤੇ ਹੌਲੀ-ਹੌਲੀ ਸਬਸਕਰਾਈਬਰ ਵੱਧ ਜਾਣਗੇ ਮੇਰੀ ਬੇਨਤੀ ਤੇ ਮੇਰੀ سپورਟ ਕਰੋ ਵੱਧ ਤੋਂ ਵੱਧ ਮੇਰੇ ਸਬਸਕ੍ਰਾਈਬਰ ਵਧਾਓ ਤੇ ਮੇਰੇ ਨਾਲ ਜੁੜੋ ਤੇ ਇਸ ਵਾਰ ਪੇ ਫੇਸਬੁੱਕ ਤੇ ਵੀ ਮੇਰਾ ਪੇਜ ਆ ਗੁਰਦੀਪ ਸਿੰਘ ਕੋਟਲੀਆ ਉਧਰ ਤੇ ਇਧਰ ਜਿਹੜਾ YouTube ਤੇ ਆ ਇਹ ਗੁਰਦੀਪ ਬੁਲਟ ਕੋਟਲੀਆ ਤੁਸੀਂ ਉਹ ਗੁਰਦੀਪ ਬੁਲਟ ਕੋਟਲੀਆ ਕਿਉਂ ਪਿਆ ਕਿ ਜਿਹੜਾ ਮੇਰਾ ਸਪੈਸ਼ਲਿਸਟ ਬੁਲਟ ਦਾ ਕੰਮ ਆ ਮੈਂ ਬੁਲਟਾਂ ਦਾ ਮਕੈਨਿਕ ਐ ਇਸ ਕਰਕੇ ਮੇਰਾ ਗੁਰਦੀਪ ਬੁਲਟ ਕੋਟਲੀ ਨਾਂ ਤੇ ਜਿਹੜਾ ਹੈਗਾ YouTube ਤੇ ਚੈਨਲ ਬਣਿਆ ਹੋਇਆ ਤੇ ਮਨਪ੍ਰੀਤ ਵੀਰ ਨੂੰ ਮੈਂ ਦੂਰ ਨੇੜੇ ਦਾ ਵੀਡੀਓ ਕਰਕੇ ਵੀ ਦਿੱਤਿਆਂ ਤੇ ਕਰਕੇ ਦੇਵਾਂਗੇ ਵੀ ਪਰ ਨਾਲ ਨਾਲ ਮੈਨੂੰ ਐ ਮੇਰਾ ਚੈਨਲ ਚੱਲੀ ਜਾਊਗਾ ਨਾਲੇ ਮੇਰਾ ਵਰਕ ਚੱਲੀ ਜਾਊਗਾ ਇੰਨੇ ਸਾਨੂੰ ਪਿਆਰ ਕਰਦੇ ਸਮਾਜਿਕ ਪੱਧਰ ਚੈਨਲ ਨੂੰ ਪਿਆਰ ਕਰਦੇ ਮਨਪ੍ਰੀਤ ਵੀਰ ਨੂੰ ਸਮਾਜਿਕ ਸਮਾਜਿਕ ਮੁੱਦੇ ਚੈਨਲ ਵਾਲੇ ਮਨਪ੍ਰੀਤ ਵੀਰ ਨੂੰ ਪਿਆਰ ਕਰਦੇ ਮੈਨੂੰ ਪਿਆਰ ਕਰਦੇ ਆ ਤੇ ਚਲੋ ਮੇਰਾ ਨਵਾਂ ਕੰਮ ਹੈ ਨਾ ਮੈਨੂੰ ਸਾਰੇ ਹੀ ਲੋੜ ਆ ਜਿਹੜਾ ਫੇਰ ਆ ਚੈਨਲ ਆ ਗੁਰਦੀਪ ਬੋਲਟ ਕੋਟਲੀ ਦੇ ਨਾਮ ਤੇ ਉਹਨੂੰ ਸਬਸਕ੍ਰਾਈਬ ਕਰੋ ਤੇ ਮੇਰਾ ਪੇਜ ਵੀ ਹੈਗਾ ਗੁਰਦੀਪ ਸਿੰਘ ਕੋਟਲੀ ਜੈ ਪੀ ਜੈ ਪਰ